ਦੀ ਗੱਲ ਜਿਸ ਹਿਸਾਬ ਨਾਲ ਨੌਕਰੀਆਂ ਹੋਣਗੀਆਂ, ਨੌਕਰੀ ਪੇਮੈਂਟ ਹੈ ਨਹੀਂ ਫਿਰ ਉਸ ਹਿਸਾਬ ਦੀ, ਉਸ ਹਿਸਾਬ ਨਾਲ ਫਿਰ ਫਾਇਦਾ ਕੋਈ ਨਹੀਂ ਨੌਕਰੀ ਦਾ। ਜੇ ਹੈ ਵੀ ਨੌਕਰੀ, ਜੇ ਪੇਮੈਂਟ ਜ਼ਿਆਦਾ ਹੈ ਉਸ ਹਿਸਾਬ ਨਾਲ ਤਾਂ ਫਿਰ ਜੇ ਜੇ ਪੈਸਾ ਦੇਣਗੇ ਤਾਂ ਹੀ ਮਿਲਣੀ ਨੌਕਰੀ।
ਲਾਰਾ ਲਾ ਦਿੰਦੇ ਆ ਵੀ ਹਾਂ ਵੋਟ ਲੈਣ ਲਈ, ਬਸ ਹੋਰ ਕੁਛ ਨਹੀਂ ਕਰਦੇ ਬਾਅਦ ਵਿੱਚ।
ਇੱਕ ਇੱਕ ਬੱਚਾ ਲੋਕਾਂ ਦਾ ਨਸ਼ਿਆਂ ਦੇ ਵਿੱਚ ਰੁੱਝੇ ਪਏ ਆ।
ਇਹ ਨਹੀਂ ਕਿ ਆਪਾਂ ਨੌਲੇਜ ਗੇਨ ਕਰਨੀ ਆ, ਬਸ ਪ੍ਰੈਕਟੀਕਲਸ ਬਣਵਾਈ ਜਾਓ, ਐਗਜ਼ਾਮ ਦਵਾਈ ਜਾਓ, ਮਾਰਕਸ ਲੈ ਲਓ।
ਸਾਡੀਆਂ ਤਾਂ ਬੱਸਾਂ ਦਾ ਬੇੜਾ ਗਰਕ ਕਰਤਾ ਨਾ ਬੀਬੀਆਂ ਫ੍ਰੀ ਕਰਕੇ, ਨਹੀਂ ਤਾਂ ਗੱਡੀਆਂ ਭਰੀਆਂ ਜਾਣੀਆਂ ਸੀ।
ਲਾਰਾ ਲੱਪਾ ਲਾਰੀ ਬੱਸ ਦੀ ਸਵਾਰੀ। ਇਸ ਵਾਰ ਅਸੀਂ ਪਹੁੰਚੇ ਹਾਂ ਗੋਇੰਦਵਾਲ। ਗੋਇੰਦਵਾਲ ਅਸੀਂ ਪਹੁੰਚੇ, ਪਹਿਲਾਂ ਪਹੁੰਚੇ ਖਡੂਰ ਸਾਹਿਬ, ਖਡੂਰ ਸਾਹਿਬ ਤੋਂ ਗੋਇੰਦਵਾਲ ਕਿਉਂਕਿ ਬਿਲਕੁਲ ਨਾਲ ਹੀ ਹੈ, ਛੇ ਸੱਤ ਕਿਲੋਮੀਟਰ ਪੈਂਦਾ ਹੈ। ਗੋਇੰਦਵਾਲ ਤੋਂ ਹੁਣ ਅਸੀਂ ਜਾ ਰਹੇ ਹਾਂ ਸੁਲਤਾਨਪੁਰ ਲੋਧੀ। ਸੁਲਤਾਨਪੁਰ ਲੋਧੀ ਛੱਬੀ ਕਿਲੋਮੀਟਰ ਹੈ, ਅੱਧਾ ਕੁ ਘੰਟਾ ਲੱਗਣਾ ਹੈ। ਪਰ ਇਸ ਵਕਤ ਮੈਂ ਬਜ਼ਮ ਵਰਮਾ ਤੇ ਮੇਰੇ ਨਾਲ ਇੱਕ ਸਰਪ੍ਰਾਈਜ਼ ਹੈ ਜਿਹੜਾ ਬੱਸ ਦੇ ਅੰਦਰ ਜਾ ਕੇ ਚੱਲਾਂਗੇ ਤੇ ਦੱਸਾਂਗੇ, ਕਿਉਂਕਿ ਬੱਸ ਹੁਣ ਚੱਲਣ ਲੱਗੀ ਹੈ। ਤੇ ਆਓ ਫਿਰ ਅੰਦਰ ਚੱਲੀਏ ਤੇ ਅੱਧੇ ਘੰਟੇ ਦੇ ਸਫ਼ਰ 'ਚ ਕਿਸ ਤਰੀਕੇ ਨਾਲ ਲੋਕਾਂ ਨਾਲ ਕੀ ਕੁਝ ਗੱਲਾਂ ਕਰਾਂਗੇ ਉਹ ਜਾਣਦੇ ਆ। ਤੇ ਨਾਲ ਦੇ ਨਾਲ ਆਓ ਇੱਕ ਸਰਪ੍ਰਾਈਜ਼ ਤੁਹਾਨੂੰ ਇੱਥੇ ਹੀ ਦੱਸ ਦਿੰਦੇ ਆ, ਬੱਸ ਚੱਲੀ ਨਹੀਂ ਹਲੇ। ਇਸ ਵਕਤ ਮੇਰੇ ਨਾਲ ਨੇ ਪ੍ਰਿਯੰਕਾ ਮਿਲੂ। ਪ੍ਰਿਯੰਕਾ ਸਰਕਾਰ ਕਵਰ ਕਰਦੇ ਰਹਿੰਦੇ ਨੇ, ਸਰਕਾਰ ਦੀਆਂ ਬਹੁਤ ਸਾਰੀਆਂ ਸਕੀਮਾਂ ਤੇ ਸਕੀਮਾਂ ਜਾਣਦੇ ਨੇ, ਇਸ ਕਰਕੇ ਪ੍ਰਿਯੰਕਾ ਮੇਰੇ ਨਾਲ ਗੱਲ ਕਰੇਗੀ, ਲੋਕਾਂ ਨਾਲ ਗੱਲ ਕਰੇਗੀ, ਤਾਂ ਆਪਾਂ ਜਾਣਾਂਗੇ ਕਿ ਆਖਿਰਕਾਰ ਇਸ ਇਲਾਕੇ ਦੇ ਕੀ ਮੁੱਦੇ ਨੇ। ਲਾਰਿਆਂ ਵਾਲੀ ਲਾਰੀ ਹੁਣ ਚੱਲ ਪਈ ਹੈ। ਮੈਂ ਬਜ਼ਮ ਵਰਮਾ, ਮੇਰੇ ਨਾਲ ਨੇ ਪ੍ਰਿਯੰਕਾ ਮਿਲੂ, ਤੇ ਅਸੀਂ ਗੱਲ ਸ਼ੁਰੂਆਤ ਕਰਦੇ ਹਾਂ ਕਿਉਂਕਿ ਅੱਧੇ ਘੰਟੇ ਦਾ ਸਫ਼ਰ ਹੈ, ਸੁਲਤਾਨਪੁਰ ਲੋਧੀ ਅਸੀਂ ਪਹੁੰਚ ਜਾਂਗੇ। ਉਸ ਤੋਂ ਬਾਅਦ ਫਿਰ ਕਿੱਥੇ ਕਿੱਥੇ ਜਾਂਦੇ ਹਾਂ ਉਹ ਤੁਹਾਨੂੰ ਅੱਗੇ ਦੱਸਾਂਗੇ, ਪਰ ਫਿਲਹਾਲ ਦੇ ਲਈ ਬਾਬਾ ਜੀ ਤੋਂ ਸ਼ੁਰੂਆਤ ਕਰ ਲਿਆ ਮੈਂ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਜੀ ਆਪਣਾ?
ਨਿਰਮਲ ਸਿੰਘ।
ਕਿੱਥੇ ਦੇ ਹੋ?
ਪੰਡੋਰੀ ਜਗੀਰ।
ਆਪਣੇ ਇਲਾਕੇ 'ਚ ਵਾਕਈ ਕੰਮ ਹੋਏ ਨੇ?
ਦੇਖੋ ਜੀ, ਜਿਹੜਾ ਤਗੜਾ ਉਹਦਾ ਸੱਤੀ ਵੀਹ ਸੌ, ਜਿਹੜੇ ਤਗੜੇ ਸੀ ਉਹਨਾਂ ਪੈਸੇ ਵੰਡ ਕੇ ਤੇ ਵੋਟਾਂ 'ਚ ਲੈ ਲਈਆਂ। ਹੁਣ ਲਾਰੇ ਤੇ ਲਾਈ ਜਾਂਦੇ ਆ, ਆਹ ਕੰਮ ਠੀਕ ਕਰਾਂਗੇ, ਹਸਪਤਾਲ ਠੀਕ ਕਰਾਂਗੇ, ਪਰ ਉਹ ਕੁਝ ਨਹੀਂ ਰਿਹਾ।
ਅਸੀਂ ਗੱਲ ਕਿਹਦੀ ਗੱਲ ਕਰ ਰਹੇ ਹੋ? ਜੇ ਪਾਰਟੀ ਦੀ ਗੱਲ ਕਰ ਰਹੇ ਹਾਂ, ਤਕੜਿਆਂ ਦੀ ਗੱਲ ਕਰ ਰਹੇ ਹਾਂ। ਇਸ ਤੋਂ ਪਹਿਲੇ ਨਵਤੇਜ ਚੀਮਾ ਸੀਗੇ ਵਿਧਾਇਕ ਉੱਥੋਂ ਅਸੀਂ, ਹੈ ਨਾ?
ਉਹਨਾਂ ਉਹਨਾਂ ਨੇ ਪੰਜ ਪੰਜ ਸੌ ਰੁਪਈਆ ਇੱਕ ਢਿੱਡ ਦਾ ਦੇ ਕੇ ਤੇ ਖਰੀਦੀਆਂ ਵੋਟਾਂ ਤੇ ਉਹ ਜਿੱਤ ਗਏ। ਉਹ ਕਾਂਗਰਸ ਦੇ ਦੋ ਉਮੀਦਵਾਰ ਸੀਗੇ, ਇਹ ਨਵੇਂ ਸੀਗੇ, ਜਿੱਤ ਗਏ, ਦੂਜੇ ਹਾਰ ਗਏ।
ਪਰ ਕੰਮ ਨਹੀਂ ਹੋਇਆ।
ਕੰਮ ਕੰਮ ਨਹੀਂ ਹੋਇਆ।
ਲੱਗਦਾ ਫਿਰ ਕਾਂਗਰਸ ਲਈ ਚੈਲੰਜ ਰਹੇਗਾ ਇੱਕ?
ਚਿਹਰੇ ਆਹ ਦੂਜੀਆਂ ਪਾਰਟੀਆਂ ਦੇਖੋ, ਅਕਾਲੀਆਂ ਨੂੰ ਵੀ ਵੋਟਾਂ ਨਹੀਂ ਮਿਲਣੀਆਂ ਇੰਨੀਆਂ ਤੇ ਆਮ ਆਦਮੀ ਪਾਰਟੀ ਨੂੰ ਵੀ ਇੰਨੀਆਂ ਨਹੀਂ ਮਿਲਣੀਆਂ, ਕਿਉਂਕਿ ਉਹਨਾਂ ਨੇ ਪਹਿਲਾਂ ਉਹਨਾਂ ਦਾ ਉਮੀਦਵਾਰ ਹਾਰ ਚੁੱਕਾ।
ਹਾਂ ਹਾਂ ਹੂੰ ਹੂੰ
ਹੁਣ ਦੇਖੋ ਅੱਗੇ ਆਉਣ ਵਾਲਾ ਸਮਾਂ ਕੀ ਕਹਿੰਦਾ।
ਤੇ ਲੱਗਦਾ ਕਿ ਫਿਰ ਜਿੱਤੂਗਾ ਕੌਣ?
ਥੋੜ੍ਹੀਆਂ ਵੋਟਾਂ ਦੇ ਫਰਕ ਨਾਲ ਹੀ ਜਿੱਤਣਗੇ।
ਹੂੰ ਟੱਕਰ ਕੌਣ ਕੌਣ ਚ ਹੈ?
ਕਾਂਗਰਸ ਤੇ ਅਕਾਲੀ ਤੇ ਆਮ ਆਦਮੀ ਪਾਰਟੀ,
ਅੱਛਾ, ਤੇ ਬਚਿਆ ਕੌਣ? ਤੁਸੀਂ ਤਿੰਨੋਂ ਹੀ ਗਿਣਾਤੇ ਤੁਸੀਂ, ਬਚਿਆ ਕੌਣ?
ਬੀ ਬੀਜੇਪੀ, ਬਸਪਾ, ਉਹਨਾਂ ਨੂੰ ਵੋਟਾਂ ਘੱਟ ਮਿਲਣੀਆਂ।
ਬਸਪਾ ਬਚ ਗਈ। ਅੱਛਾ, ਤੇ ਵੈਸੇ ਕੀ ਲੱਗਦਾ ਕਿਹਨੂੰ ਜਿੱਤਣਾ ਚਾਹੀਦਾ ਹੈ? ਤੁਹਾਡਾ ਕੀ ਰਾਏ ਹੈ?
ਅਸਲ ਤਾਂ ਜਿਹਦੀ ਸਰਕਾਰ ਆ, ਉਹ ਉਹ ਉਮੀਦਵਾਰ ਜਿੱਤੇ ਦੇ ਕੰਮ ਹੁੰਦੇ ਆ।
ਅੱਛਾ, ਯਾਨੀ ਕੇਂਦਰ 'ਚ ਕਿ ਪੰਜਾਬ 'ਚ?
ਪੰਜਾਬ 'ਚ ਵੀ ਕੰਮ ਤਾਂ ਪੰਜਾਬ 'ਚ ਹੋਣੇ ਆ।
ਅੱਛਾ, ਮੈਂ ਇੱਕ ਚੀਜ਼ ਪੁੱਛੂੰਗਾ, ਵੋਟ ਪਾਉਂਗੇ ਇਸ ਵਾਰੀ? ਹਾਂ ਜਾਂ ਨਾ? ਵੋਟ ਤਾਂ ਪਾਉਂਗੇ, ਜਿਹਨੂੰ ਮਰਜ਼ੀ ਪਾਓ, ਹੈਨਾ?
ਵੋਟ ਪਾਵਾਂਗੇ ਜੀ।
ਕਿਸ ਮੁੱਦੇ ਤੇ ਪਾਉਂਗੇ? ਇੱਕ ਕੰਮ ਦੱਸ ਦਿਓ ਕਿਹੜਾ ਹੋਣਾ ਚਾਹੀਦਾ ਕੰਮ ਆਪਣੇ ਇਲਾਕੇ ਦਾ ਜਿਹੜਾ ਹੋਇਆ ਨਹੀਂ ਅੱਜ ਤੱਕ। ਕੋਈ ਇੱਕ ਕੰਮ, ਇੱਕ ਕੰਮ ਦੱਸ ਦਿਓ। ਸਰਕਾਰ ਨੂੰ ਯਾਦ ਦਿਲਾਉਣ 'ਚ ਤੁਹਾਡਾ ਥੋੜੀ ਜਿਹੀ ਕੰਟਰੀਬਿਊਸ਼ਨ ਹੋ ਜਾਏਗੀ, ਯੋਗਦਾਨ ਹੋ ਜਾਏਗਾ ਤੁਹਾਡਾ। ਇੱਕ ਕੰਮ ਯਾਦ ਦਿਲਾ ਦਿਓ ਬਸ।
ਕੰਮ ਤੁਹਾਨੂੰ ਕੀ ਦੱਸੀਏ,
ਕੰਮ ਕਾਫੀ ਨੇ, ਇੱਕ ਕੰਮ ਦੱਸ ਦਿਓ ਕੋਈ ਜਿਹਦੇ ਤੇ ਕੰਮ ਹਲੇ ਹੋਇਆ ਨਹੀਂ, ਹੋਣਾ ਚਾਹੀਦਾ।
ਕੰਮ ਬਹੁਤ ਆ। ਇਹੋ ਨਸ਼ਿਆਂ ਦਾ ਹੀ ਆ ਜ਼ਿਆਦਾ,
ਮਤਲਬ ਨਸ਼ੇ ਵਧਣੇ ਚਾਹੀਦੇ, ਘਟਣੇ ਚਾਹੀਦੇ?
ਘਟਣੇ ਚਾਹੀਦੇ।
ਹੋ ਰੱਖੇ ਨੇ, ਕਾਫੀ ਜ਼ਿਆਦਾ ਹੋ ਰਹੇ ਇਸ ਪਾਸੇ।
ਇੱਕ ਇੱਕ ਬੱਚਾ ਲੋਕਾਂ ਦਾ ਨਸ਼ਿਆਂ ਦੇ ਵਿੱਚ ਰੁੱਝੇ ਪਏ ਆ, ਤੇ ਇਹ ਤੇ ਹੋਣਾ ਹੀ ਚਾਹੀਦਾ ਵੀ ਨਸ਼ੇ ਘੱਟ ਹੋਣੇ ਚਾਹੀਦੇ ਆ।
ਹੂੰ ਹੂੰ ਕੋਈ ਵੀ ਸਰਕਾਰ ਨਹੀਂ ਕਰ ਪਾਈ।
ਕੋਈ ਵੀ ਨਹੀਂ ਕਰ ਪਾਈ।
ਬਿਲਕੁਲ। ਯੂਥ ਨਾਲ ਗੱਲ ਕਰਨ ਬਾਈ, ਨਾਲ ਬਾਈ ਜੀ।
ਨਹੀਂ, ਜੱਗਾ ਸਿੰਘ।
ਕੀ ਨਾਂ ਹੈ ਆਪਣਾ? ਜੱਗਾ ਸਿੰਘ, ਕੀ ਬਾਤ ਹੈ। ਅੱਛਾ, ਕੰਮ ਕੀ ਕਰਦਾ ਜੱਗੇ?
ਕੰਮ ਕੋਈ ਨਹੀਂ, ਡਰਾਈਵਰੀ ਡਰੂਵਰੀ ਦਾ ਕਰੀਦਾ।
ਕਿੱਥੇ ਕਰਦਾ?
ਆ ਜਲੰਧਰ।
ਤੇ ਕੰਮ ਵਾਲੇ ਪੜ੍ਹਾਈ ਕਰ ਲਈ?
ਪੜ੍ਹਾਈ ਕਰ ਲਈ।
ਕਿੰਨੀ ਕੀ ਕੀਤੀ?
ਪੜ੍ਹਾਈ ਕਰ ਸੱਤ ਅੱਠ ਕੀਤੀਆਂ ਵਾ।
ਹਾਂ, ਅੱਗੇ ਕਿਉਂ ਨਹੀਂ ਕਰ ਸਕਿਆ?
ਹਾਂਜੀ। ਅੱਗੇ ਮਿਹਨਤ ਤੈਨੂੰ ਪਤਾ ਫਿਰ, ਮਿਹਨਤੀ ਬੰਦੇ ਆ, ਨਹੀਂ ਕਰ ਸਕੇ।
ਹੈ ਹਾਂ, ਕਿਉਂ? ਮਤਲਬ ਘਰ ਘਰੇ ਕਮਾਉਣ ਵਾਲਾ ਕੋਈ ਨਹੀਂ ਸੀਗਾ?
ਹਾਂਜੀ, ਕਮਾਉਣ ਵਾਲੇ ਹੈਗੇ ਸੀਗੇ, ਪਰ ਮਿਹਨਤ ਤੈਨੂੰ ਪਤਾ ਫਿਰ, ਮਿਹਨਤ ਵੀ ਤੇ ਜ਼ਰੂਰੀ ਸੀ।
ਹੈ ਹਾਂ, ਆਪਣਾ ਇਲਾਕਾ ਕਿਹੜਾ?
ਹਾਂਜੀ। ਅਜਨਾਲੇ।
ਅਜਨਾਲਾ। ਅੱਛਾ, ਅੰਮ੍ਰਿਤਸਰ ਦੇ ਲਾਗੇ।
ਹਾਂਜੀ।
ਆਪਣੇ ਅਜਨਾਲੇ ਦੇ ਕੀ ਹਾਲ ਨੇ? ਬਾਬਾ ਕਹਿ ਰਹੇ, ਕਹਿੰਦਾ ਨਸ਼ੇ ਖਤਮ ਨਹੀਂ ਹੋਏ, ਨਸ਼ੇ ਬਹੁਤ ਨੇ ਹੱਲੇ ਵੀ।
ਨਸ਼ੇ ਤਾਂ ਹਾਂਜੀ ਹੈਗੇ ਆ।
ਹੈ ਤੇ ਨੌਕਰੀਆਂ?
ਹਾਂਜੀ। ਨੌਕਰੀ
ਹੈ
ਮੇਰੇ ਖਿਆਲ ਤੇ ਕਿਸੇ ਸੌ ਪਰਸੈਂਟ ਦਸ ਪਰਸੈਂਟ ਕਿਸੇ ਨੂੰ ਮਿਲੀ ਹੋਵੇ, ਨਹੀਂ ਤੇ ਨਹੀਂ।
ਮਤਲਬ ਜਿਹੜੀ ਚੀਜ਼ ਘਟਣੀ ਚਾਹੀਦੀ ਹੈ ਉਹ ਵਧੀ ਹੋਈ ਹੈ, ਜਿਹੜੀ ਮਿਲਣੀ ਚਾਹੀਦੀ ਉਹ ਮਿਲਣੀ ਨਹੀਂ, ਨੌਕਰੀ ਮਿਲਣੀ ਚਾਹੀਦੀ ਉਹ ਮਿਲਦੀ ਨਹੀਂ, ਨਸ਼ੇ ਜਿਹੜੇ ਘਟਣੇ ਚਾਹੀਦੇ ਉਹ ਨਸ਼ੇ ਵਧੇ ਹੋਏ ਨੇ।
ਹਾਂਜੀ, ਉਹ ਮਿਲਣੀ ਹਾਂਜੀ, ਵਧੇ ਹੋਏ ਆ, ਹਾਂਜੀ।
ਇਹ ਕੰਮ ਹੀ ਪੁੱਠਾ ਹੋ ਗਿਆ ਸਾਰਾ।
ਕੰਮ ਪੁੱਠਾ ਹੋਇਆ ਪਿਆ।
ਤੇ ਝਾੜੂ ਨੇ ਕਰਾਇਆ ਨਹੀਂ ਹਲੇ ਕੁਝ?
ਨਾ, ਉਹਨੇ ਨੀ ਕੋਲਾ ਕਰਾਇਆ।
ਹੈ ਝਾੜੂ ਨੇ ਨਸ਼ਾ ਤੇ ਝਾੜੂ ਨਹੀਂ ਫੇਰ ਹਲੇ ਸਾਫ਼ ਸਫਾਈ ਨਹੀਂ ਹੋਈ ਹੈ, ਸਿਰਫ ਗੱਲਾਂ ਹੀ ਨੇ।
ਨਾ ਨਾ, ਏਦਾਂ ਨਹੀਂ ਹੋਈ। ਹਾਂਜੀ, ਗੱਲਾਂ ਹੀ ਆ।
ਚਲੋ ਗੱਲਾਂ ਹੀ ਨੇ। ਕਿੱਥੇ ਦੇ ਹੋ ਤੁਸੀਂ?
ਮੈਂ ਹੁਸ਼ਿਆਰਪੁਰ ਡਿਸਟ੍ਰਿਕਟ ਮੁਕੇਰੀਆਂ ਤਹਿਸੀਲ ਦੇ।
ਮੈਨੂੰ ਲੱਗਦਾ ਸਾਰਾ ਦੁਆਬਾ ਹੀ ਮਿਲ ਗਿਆ ਸਾਨੂੰ, ਜਾਂ ਫਿਰ ਮਾਝਾ ਵੀ ਮਿਲ ਗਿਆ ਵਿੱਚ। ਅੱਛਾ, ਇੱਕ ਚੀਜ਼ ਪੁੱਛਣੀ ਹੈ ਸਭ ਤੋਂ ਇੰਪੋਰਟੈਂਟ, ਹੁਸ਼ਿਆਰਪੁਰ ਦੀ ਗੱਲ ਕਰ ਲਈਏ ਜਾਂ ਤੁਸੀਂ ਜਿੱਥੋਂ ਆ ਰਹੇ ਹੋ ਗੋਇੰਦਵਾਲ ਦੀ ਗੱਲ ਕਰ ਲਈਏ, ਹੈ ਨਾ, ਕੋਈ ਇੱਕ ਕਾਮਨ ਫੈਕਟਰ ਚੱਲਿਆ ਹਾਲੇ ਤੱਕ ਬਦਲਿਆ ਹੀ ਨਹੀਂ ਕਿਤੇ ਵੀ?
ਮੈਂ ਇਹ ਇੱਕ ਦੇਖਿਆ ਆਪਣੇ ਉਧਰ ਨਸ਼ਾ ਇੰਨਾ ਹੈ ਨਹੀਂ ਜਿੰਨਾ ਇੱਧਰ ਬਹੁਤ ਨਸ਼ਾ ਹੈ ਜੀ।
ਹੂੰ ਹਾਂ,
ਨਸ਼ਾ ਕੋ ਕਾਫੀ ਹੈ ਇੱਧਰ, ਬਾਰਡਰ ਟਾਈਪ ਦੇ, ਬਾਰਡਰ ਦੇ ਕਾਰਨ ਨਸ਼ਾ ਕੋ ਉੱਦਾਂ ਨਸ਼ਾ ਪਤਾ ਨਹੀਂ ਜੀ।
ਅੱਛਾ, ਇਸ ਤੋਂ ਇਲਾਵਾ ਹੋਰ?
ਇੱਕ ਵਾਰੀ ਬਾਕੀ ਬੇਰੁਜ਼ਗਾਰੀ ਦਾ ਹੀ ਹੈ ਕਿਸਮ ਦਾ, ਨੌਕਰੀ ਨੌਕਰੀਆਂ ਘੱਟ ਹੀ ਹੈ ਬਾਕੀ।
ਹੂੰ ਸਰਕਾਰ ਬੜੇ ਦਾਅਵੇ ਕਰ ਰਹੀ ਹੈ, ਆਮ ਆਦਮੀ ਬੜੇ ਦਾਅਵੇ ਕਰ ਰਹੀ ਹੈ ਕਿ ਅਸੀਂ ਨੌਕਰੀਆਂ ਬਹੁਤ ਦੇ ਰਹੇ ਹਾਂ, ਹਰ ਮਹੀਨੇ ਜਿਹੜਾ ਉਹ ਅਪਾਇੰਟਮੈਂਟ ਲੈਟਰ ਵੰਡੇ ਜਾ ਰਹੇ ਨੇ।
ਨੌਕਰੀਆਂ
ਕੇਂਦਰ ਸਰਕਾਰ ਕਹਿੰਦੀ ਅਸੀਂ ਅਠਾਰਾਂ ਕਰੋੜ ਤੋਂ ਪਤਾ ਨਹੀਂ ਕਿੰਨੀਆਂ ਨੌਕਰੀਆਂ ਦੇ ਚੁੱਕੇ ਆ। ਮਤਲਬ ਸਿਰਫ ਗੱਲਾਂ ਹੀ ਹੋ ਰਹੀਆਂ ਨੇ ਫਿਰ।
ਗੱਲਾਂ ਦੀ ਨਹੀਂ ਗੱਲ, ਜਿਸ ਹਿਸਾਬ ਨਾਲ ਨੌਕਰੀਆਂ ਹੋਣਗੀਆਂ, ਨੌਕਰੀ ਪੇਮੈਂਟ ਹੈ ਨਹੀਂ ਫਿਰ ਉਸ ਹਿਸਾਬ ਦੀ, ਉਸ ਹਿਸਾਬ ਨਾਲ ਫਿਰ ਫਾਇਦਾ ਕੋਈ ਨਹੀਂ ਨੌਕਰੀ ਦਾ।
ਹਾਂ,
ਜੇ ਹੈ ਵੀ ਨੌਕਰੀ ਜੇ ਪੇਮੈਂਟ ਜ਼ਿਆਦਾ ਹੈ ਉਸ ਹਿਸਾਬ ਨਾਲ ਤਾਂ ਫਿਰ ਜੇ ਜੇ ਪੈਸਾ ਦੇਂਗੇ ਤਾਂ ਹੀ ਮਿਲਣੀ ਨੌਕਰੀ, ਉੱਦਾਂ ਕੋਈ ਮਿਲਦੀ ਨਹੀਂ ਨੌਕਰੀ। ਪੜ੍ਹਾਈ ਨਹੀਂ ਮਿਲਦੀ ਜੀ।
ਉਹਦਾ ਉਹਦਾ ਨੌਕਰੀ ਨਹੀਂ ਮਿਲਦੀ। ਅੱਛਾ, ਤੇ ਹੁਸ਼ਿਆਰਪੁਰ ਦੀ ਗੱਲ ਕਰ ਲਈਏ, ਹੁਸ਼ਿਆਰਪੁਰ ਦਾ ਆਪਾਂ ਮਿੰਨੀ ਕਾਸ਼ੀ ਦੀ ਗੱਲ ਕਰਦੇ ਹਾਂ, ਲਿਟਰੇਸੀ ਰੇਟ ਬਹੁਤ ਵਧੀਆ ਹੈ, ਤੁਸੀਂ ਕਹਿ ਰਹੇ ਹੋ ਉੱਥੇ ਵੀ ਨੌਕਰੀ ਨਹੀਂ ਹੈ?
ਇਹ ਨੌਕਰੀ ਹੈ ਪਰ ਇੰਨੀ ਹੈ ਨਹੀਂ, ਖਾਸ ਨਹੀਂ ਨੌਕਰੀ। ਹੁਣ ਕਰਨਾ ਕੀ ਬੰਦੇ, ਘਰ ਦੀ ਮਜਬੂਰੀਆਂ ਵੀ ਹੁੰਦੀਆਂ, ਕਈ ਵਾਰ ਨੌਕਰੀ ਨਹੀਂ ਮਿਲ ਸਕਦੀ ਜੀ।
ਨੌਕਰੀ ਤਾਂ ਤਾਂ ਹੋਊਗੀ ਨਾ ਇੰਡਸਟਰੀ ਲੱਗੇਗੀ।
ਜੀ ਇੰਡਸਟਰੀ ਨਹੀਂ ਹੈ ਜੀ, ਇੰਡਸਟਰੀ ਬੁਰਾ ਹਾਲ ਹੈ ਜੀ, ਬਹੁਤ ਘੱਟ ਹੀ ਨੌਕਰੀਆਂ ਤਾਂ ਹੈ ਹੀ ਨਹੀਂ ਬਹੁਤ।
ਇੰਡਸਟਰੀ ਕੀ ਹੈ, ਇੰਡਸਟਰੀ ਦਾ ਕੀ ਹਾਲ ਹੈ? ਕੀ ਲੱਗਦਾ ਕਿਹੜੀ ਕਿਹੜੀ ਸਰਕਾਰ ਜਿੱਤ ਸਕਦੀ ਹੈ ਪੰਜਾਬ ਤੋਂ? ਕਿੰਨੀਆਂ ਕੁ ਸੀਟਾਂ ਆ ਸਕਦੀਆਂ ਕਿਸੇ ਪਾਰਟੀ ਨੂੰ ਵੀ? ਆਮ ਆਦਮੀ ਪਾਰਟੀ ਨੂੰ ਕਿੰਨੀਆਂ ਕੁ ਸੀਟਾਂ ਆ ਸਕਦੀਆਂ?
ਇਹਦੇ ਬਾਰੇ ਕੋਈ ਭਾਜੀ ਕਹਿ ਨਹੀਂ ਸਕਦੇ।
ਹੁਸ਼ਿਆਰਪੁਰ 'ਚ ਕੌਣ ਜਿੱਤ ਸਕਦਾ?
ਆਮ ਆਦਮੀ ਜਿੱਤ ਸਕਦੀ ਹੈ ਜੀ।
ਆਮ ਆਦਮੀ ਪਾਰਟੀ ਜਿੱਤ।
ਜੀ ਜੀ
ਅੱਛਾ, ਕ੍ਰਾਈਮ ਰੇਟ ਦਾ ਕੀ ਹਾਲ ਹੈ? ਕ੍ਰਾਈਮ ਹੈਗਾ ਆਪਣੇ ਇਲਾਕੇ 'ਚ?
ਕ੍ਰਾਈਮ ਹੈਗਾ ਜੀ।
ਹੈ ਕ੍ਰਾਈਮ ਤੇ ਠੱਲ ਨਹੀਂ ਪਈ ਹਲੇ? ਲਾਅ ਐਂਡ ਆਰਡਰ
ਨਹੀਂ, ਕ੍ਰਾਈਮ ਕੋਈ ਹਿਸਾਬ ਨਹੀਂ ਹੈ।
ਕੋਈ ਇਲਾਜ ਨਹੀਂ ਹੈ। ਠੀਕ ਹੈ, ਚਲੋ ਪ੍ਰਿਯੰਕਾ, ਉਧਰਲੇ ਪਾਸੇ ਮਹਿਲਾਵਾਂ ਕੀ ਕਹਿ ਰਹੀਆਂ ਨੇ? ਮੈਨੂੰ ਲੱਗ ਰਿਹਾ ਅਸੀਂ ਜਗਰਾਤੇ 'ਚ ਬੈਠੇ ਹਾਂ, ਇੱਕ ਪਾਸੇ ਪੁਰਸ਼ ਬੈਠੇ ਨੇ, ਦੂਜੇ ਪਾਸੇ ਮਹਿਲਾਵਾਂ। ਇੱਧਰ ਦੀ ਵੀ ਗੱਲ ਕਰ ਲਓ, ਇੱਧਰ ਕੀ ਚੱਲ ਰਿਹਾ ਹੈ?
ਜੀ ਦੇਖੋ, ਅ, ਹਲਕਾ ਲੋਕ ਸਭਾ ਖਡੂਰ ਸਾਹਿਬ ਦੀ ਗੱਲ ਕਰੀਏ ਤਾਂ ਅ, ਇਸ ਹਲਕੇ ਦੇ ਵਿੱਚ ਤਕਰੀਬਨ ਉੱਨੀ ਲੱਖ ਚਾਲੀ ਹਜ਼ਾਰ ਵੋਟਰਸ ਨੇ ਜਿਹੜੇ ਕਿ ਇਸ ਹਲਕੇ ਦਾ ਐਮਪੀ ਬਣਾਉਣਗੇ, ਲੇਕਿਨ ਕਿਹੜੀ ਪਾਰਟੀ ਦਾ ਐਮਪੀ ਬਣੇਗਾ ਇਹ ਲੋਕ ਡਿਸਾਈਡ ਕਰਨਗੇ। ਔਰ ਇਹਨਾਂ ਲੋਕਾਂ ਦੇ ਵਿੱਚ ਜ਼ਾਹਿਰ ਜਿਹੀ ਗੱਲ ਹੈ ਮਹਿਲਾਵਾਂ ਦੀ ਗਿਣਤੀ ਵੀ ਓਨੀ ਹੈ ਔਰ ਉਹਨਾਂ ਨਾਲ ਗੱਲਬਾਤ ਕਰਦੇ ਉਹਨਾਂ ਦੇ ਕੀ ਮੁੱਦੇ ਨੇ, ਕੀ ਸੋਚ ਕੇ ਵੋਟ ਪਾਉਂਗੇ। ਸੋ ਹੁਣ ਪਹਿਲਾਂ ਵਿਧਾਨ ਸਭਾ ਚੋਣਾਂ ਹੋ ਗਈਆਂ, ਹੁਣ ਲੋਕ ਸਭਾ ਚੋਣਾਂ ਨੇ, ਪ੍ਰਧਾਨ ਮੰਤਰੀ ਚੁਣਨਾ ਹੈ, ਕਿਹੜੀ ਪਾਰਟੀ ਦਾ ਚੁਣੋਗੇ?
ਮੈਂ ਮੈਂ ਤੇ ਇਹੀ ਕਹਿਣਾ ਚਾਹਾਂਗੀ ਕਿ ਪਹਿਲੋਂ ਵੀ ਸਰਕਾਰਾਂ ਆਈਆਂ ਤੇ ਹੁਣ ਵੀ ਆਈਆਂ ਵਾ, ਪਰ ਕੁਝ ਤਬਦੀਲੀ ਇੰਨੀ ਜ਼ਿਆਦਾ ਨਹੀਂ ਹੋ ਸਕੀ, ਕਿਉਂਕਿ ਕਿਉਂਕਿ ਅੱਜ ਦੇ ਯੂਥ ਦੀ ਗੱਲ ਕਰੀਏ, ਮੈਂ ਪਹਿਲਾਂ ਯੂਥ ਨੂੰ ਲੈਂਦੀ ਹਾਂ ਕਿ ਅਗਰ ਅੱਜ ਦੀ ਯੂਥ ਦੀ ਗੱਲ ਕਰੀਏ ਤੇ ਯੂਥ ਅੱਜਕੱਲ ਬਹੁਤ ਪਰੇਸ਼ਾਨ ਹੈ। ਸਭ ਤੋਂ ਪਹਿਲਾਂ ਤਾਂ ਯੂਥ ਨੂੰ ਲੈ ਕੇ ਪੇਰੈਂਟਸ ਬਹੁਤ ਪਰੇਸ਼ਾਨ ਹੈ, ਨਸ਼ਾ ਆ ਗਿਆ, ਨੌਕਰੀਆਂ ਨਹੀਂ ਮਿਲ ਰਹੀਆਂ ਔਰ ਕਾਫੀ ਜ਼ਿਆਦਾ ਪ੍ਰੋਬਲਮਸ ਫੇਸ ਕਰ ਰਹੇ ਆ।
ਅ, ਕੋਈ ਦੋ ਮੁੱਦੇ ਦੱਸ ਦਿਓ ਵੀ ਜਿਹੜੇ ਜੇ ਇਹ ਸਹੀ ਕਰਨਗੇ ਤਾਂ ਮੈਂ ਵੋਟ ਦੇਵਾਂਗਾ।
ਇਹਨਾਂ ਦੇ ਵੇਖ ਲਓ, ਤੁਹਾਡੇ ਸਾਹਮਣੇ ਕੀ ਸਹੀ ਕੀਤਾ ਵਾ।
ਹੂੰ
ਹੁਣ ਇਹਨਾਂ ਨੇ ਸਭ ਤੋਂ ਪਹਿਲਾਂ ਵਾਅਦਾ ਕੀਤਾ ਸੀ ਕਿ ਹਰ ਇੱਕ ਲੜਕੀ ਨੂੰ ਇਹ ਹਜ਼ਾਰ ਰੁਪਇਆ ਲਾਵਾਂਗੇ। ਕਿਹਨੂੰ ਦਿੱਤਾ ਹਜ਼ਾਰ?
ਮਿਲਦਾ ਤੁਹਾਨੂੰ?
ਨੋ।
ਨਹੀਂ
ਮਿਲ ਗਿਆ ਤੁਹਾਨੂੰ? ਮਿਲ ਗਿਆ?
ਨਹੀਂ, ਮੈਨੂੰ ਵੀ ਨਹੀਂ ਮਿਲਿਆ। ਮੈਂ ਤਾਂ ਆਪ ਸੋਚੀ ਸੀ ਨਿਆਸ ਸਮੇਤ ਮਿਲੂਗਾ।
ਸਭ ਝੂਠੇ ਵਾਅਦੇ, ਕੁਛ ਵੀ ਨਹੀਂ।
ਇਹ ਤਾਂ ਇੱਕ ਤਰੀਕ ਨੂੰ ਵੇਟ ਕਰਦੇ ਨੇ ਕਿ ਅਕਾਊਂਟ 'ਚ ਸ਼ਾਇਦ ਹਜ਼ਾਰ ਰੁਪਏ ਆ ਜਾਣਗੇ ਹੁਣ।
ਮਹੀਨੇ ਵੇਟ ਹੁੰਦੀ ਹੈ ਤੁਹਾਨੂੰ?
ਸਹੀ ਗੱਲ ਆ, ਬਿਲਕੁਲ।
ਸਭ ਤੋਂ ਸਭ ਨੇ ਦੇ ਦੇ।
ਅੱਛਾ ਠੀਕ ਹੈ। ਅੱਛਾ, ਪ੍ਰਧਾਨ ਮੰਤਰੀ ਚੁਣਨਾ ਤੁਸੀਂ, ਪਾਰਟੀ ਆਮ ਆਦਮੀ ਪਾਰਟੀ, ਕਾਂਗਰਸ ਔਰ ਭਾਜਪਾ, ਕਿਹੜੀ ਪਾਰਟੀ ਵਧੀਆ ਲੱਗਦੀ? ਪ੍ਰਧਾਨ ਮੰਤਰੀ ਕਿਹਦਾ ਚਾਹੀਦਾ?
ਪ੍ਰਧਾਨ ਮੈਂ ਤੇ ਕਹਿੰਦਾ ਵੀ ਕਾਂਗਰਸ ਹੀ ਆ ਜਾਏ ਤਾਂ ਸਹੀ ਹੈ।
ਕਾਂਗਰਸ ਦਾ ਕਿਹੜਾ ਤੋਂ ਕਿਹੜੀ ਚੀਜ਼?
ਫਾਇਦਾ ਨਹੀਂ ਕੀਤਾ ਤੇ ਕਿਸੇ ਦਾ ਨੁਕਸਾਨ ਵੀ ਨਹੀਂ।
ਮਤਲਬ ਹੋਮੋਪੈਥੀ ਦਵਾਈ ਹੈ ਉਹ।
ਹਾਂਜੀ।
ਅੱਛਾ, ਬਸ ਦੇਖੋ ਜਿਹੜਾ ਯੂਥ ਹੈ, ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ। ਤੁਸੀਂ ਮੈਨੂੰ ਪਤਾ ਤੁਸੀਂ ਮੂੰਹ ਟੇਢਾ ਕਰਕੇ ਪੈ ਗਏ ਵੀ ਮੇਰੇ ਨਾਲ ਗੱਲ ਨਾ ਕਰੇ, ਪਰ ਅਸੀਂ ਫਿਰ ਵੀ ਕਰਾਂਗੇ ਕਿਉਂਕਿ ਤੁਸੀਂ ਵੋਟ ਪਾਣੀ ਹੈ ਔਰ ਯੂਥ ਦਾ ਵੱਡਾ ਯੋਗਦਾਨ ਹੁੰਦਾ ਹੈ। ਐਜ਼ ਅ ਯੂਥ ਕੀ ਸੋਚਦੇ ਹੋ, ਗਵਰਨਮੈਂਟ ਕਿਹੜੀ ਵਧੀਆ ਹੈ?
ਮੈਂ ਨਾ ਹੈਗੀ ਨਹੀਂ ਇਸ ਚੀਜ਼ 'ਚ।
ਹਾਂਜੀ?
ਮੈਂ ਨਾ ਹੈਗੀ ਨਹੀਂ।
ਤੁਸੀਂ ਨਾਗਰਿਕ ਹੋ ਇਸ ਦੇਸ਼ ਦੇ?
ਹਾਂਜੀ।
ਵੋਟਰ ਹੋ? ਵੋਟ ਪਾਉਂਦੇ ਹੋ?
ਨਹੀਂ।
ਵੋਟ ਪਾਉਂਦੇ ਹੋ? ਕਿੰਨੀ ਏਜ ਹੈ?
ਮੇਰੀ ਸੋਲਾਂ।
ਸੋਲਾਂ ਹੈ?
ਹਾਂਜੀ।
ਅੱਛਾ ਚਲੋ ਫਿਰ ਵੀ ਤੁਹਾਡੇ ਕੋਲ ਪੁੱਛ ਹੀ ਲੈਂਦੇ, ਤੁਸੀਂ ਟੀਵੀ ਦੇਖਦੇ ਹੋਣੇ, ਸਰਕਾਰਾਂ ਦਾ ਪਤਾ ਹੋਣਾ, ਇਹ ਤਾਂ ਪਤਾ ਦੇਸ਼ ਦਾ ਪ੍ਰਧਾਨ ਮੰਤਰੀ ਕੌਣ ਹੈ? ਕਦੀ ਘਰ 'ਚ ਚਰਚਾ ਚੱਲਦੀ ਹੋਏਗੀ, ਪ੍ਰਧਾਨ ਮੰਤਰੀ ਮੋਦੀ ਇਹ ਕਰ ਰਹੇ ਹੈ, ਉਹ ਕਰ ਰਹੇ, ਚੰਗਾ ਕਰ ਰਹੇ, ਮਾੜਾ ਕਰ ਰਹੇ?
ਐਦਾਂ ਤਾਂ ਵੈਸੇ ਚਰਚਾ ਨਹੀਂ ਚੱਲਦੀ, ਬਟ ਉੱਦਾਂ ਆ ਕਿ as a student educational system 'ਚ ਬਹੁਤ ਪ੍ਰੋਬਲਮ ਹੁੰਦੀ ਆ। ਲਾਈਕ ਇਹ ਨਹੀਂ ਕਿ ਆਪਾਂ ਨੌਲੇਜ ਗੇਨ ਕਰਨੀ ਆ, ਬਸ ਪ੍ਰੈਕਟੀਕਲਸ ਬਣਵਾਈ ਜਾਓ, ਐਗਜ਼ਾਮ ਦਵਾਈ ਜਾਓ, ਮਾਰਕਸ ਲੈ ਲਓ ਬਸ।
ਇੰਡੀਆ ਦਾ ਐਜੂਕੇਸ਼ਨ ਸਿਸਟਮ ਠੀਕ ਨਹੀਂ ਲੱਗਦਾ?
ਨਹੀਂ।
ਨਹੀਂ ਲੱਗਦਾ। ਅੱਛਾ, ਪੰਜਾਬ ਸਰਕਾਰ ਦੋ ਸਾਲ ਤੋਂ ਤੁਸੀਂ ਨਵੀਂ ਸਰਕਾਰ ਦੇਖੀ ਹੋਣੀ ਹੈ, ਨਵੇਂ ਵਾਅਦੇ ਸੁਣੇ ਹੋਣੇ ਆ, ਜਿਵੇਂ ਮੇਰੇ ਨੂੰ ਪੁੱਛੀ ਸੀ ਵੀ ਹਜ਼ਾਰ ਰੁਪਏ ਤੁਹਾਡੇ ਘਰ 'ਚ ਕਿਸੇ ਨੂੰ ਮਿਲਦਾ?
ਨਹੀਂ ਨਹੀਂ।
ਗੱਲ ਤਾਂ ਚੱਲਦੀ ਹੋਣੀ ਹੈ।
ਨਹੀਂ, ਗੱਲ ਵੀ ਨਹੀਂ ਚੱਲਦੀ ਸਾਡੇ ਘਰੇ।
ਕਿਉਂਕਿ ਪਤਾ ਹੀ ਹੈ ਐਕਚੁਅਲੀ ਕਿ ਮਿਲਣਾ ਹੀ ਨਹੀਂ ਹੈ ਤੇ ਗੱਲ ਵੀ ਕੀ ਕਰਨੀ ਹੈ। ਐਕਚੁਅਲੀ ਇਹੀ ਹੋ ਰਿਹਾ। ਵਾਅਦੇ ਤੋਂ ਜੋ ਮੈਂ ਪਹਿਲਾਂ ਕਿਹਾ ਕਿ ਵਾਅਦੇ ਤੇ ਬਹੁਤ ਹੈ, ਪਰ ਨਿਭਾਇਆ ਕੋਈ ਵੀ ਨਹੀਂ ਹੈ। ਸਰਕਾਰਾਂ ਆਉਂਦੀਆਂ ਹੈ, ਜਾਂਦੀਆਂ ਹੈ, ਬਸ ਇਸੇ ਤਰ੍ਹਾਂ। ਮਤਲਬ ਕਿ ਆਮ ਜਨਤਾ ਨੂੰ ਜੋ ਫੈਸਿਲਿਟੀਜ਼ ਮਿਲਣੀ ਚਾਹੀਦੀ ਹੈ, ਉਹ ਨਹੀਂ ਮਿਲ ਪਾ ਰਹੀ ਹੈ।
ਅੱਛਾ ਜੀ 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 ਤੇ ਦੂਸਰਾ ਬ- ਇੱਕ ਹੋਰ ਵੀ ਨੇ ਸਾਡੇ ਨਾਲ, ਇਹਨਾਂ ਨਾਲ ਵੀ ਗੱਲਬਾਤ ਕਰ ਲੈਣੀ। ਹਾਂਜੀ, ਕੀ ਨਾਮ ਹੈ?
ਕੀਰਤ।
ਵੋਟ ਬਣੀ?
ਨਹੀਂ, ਮੇਰੀ ਵੋਟ ਬਣੀ ਨਹੀਂ।
ਅੱਛਾ, ਹਾਲੇ ਬਣੀ ਨਹੀਂ ਵੋਟ? ਕਿ ਝੂਠ ਹੀ ਕਹੀ ਜਾਂਦੇ?
ਹਾਂਜੀ।
ਬਣੀ ਪੱਕਾ ਨਹੀਂ ਬਣੀ?
ਨਹੀਂ ਬਣੀ ਮੇਰੀ ਵੋਟ।
ਅੱਛਾ ਠੀਕ ਹੈ। ਅਸੀਂ ਗੱਲ ਕਰ ਰਹੇ ਸੀ ਹੁਣ ਕਿਉਂਕਿ ਲੋਕ ਸਭਾ ਇਲੈਕਸ਼ਨ ਇਹ ਤਾਂ ਪਤਾ ਹੀ ਹੋਣਾ ਤੁਹਾਨੂੰ।
ਹਾਂਜੀ ਹਾਂਜੀ।
ਤੁਹਾਡੇ ਇਲਾਕੇ ਦੇ ਵਿੱਚ ਹਲਕਾ ਖਡੂਰ ਸਾਹਿਬ ਦੀ ਗੱਲ ਕਰੀਏ, ਟਰਾਂਸਪੋਰਟ ਮੰਤਰੀ ਭੁੱਲਰ ਵੀ ਨੇ ਔਰ ਮੌਜੂਦਾ ਡਿੱਪਾ ਜਿਹੜੇ ਨੇ ਉਹ ਕਾਂਗਰਸ ਤੋਂ ਐਮਪੀ ਨੇ। ਲੋਕਾਂ 'ਚ ਕੀ ਰੁਝਾਨ ਹੈ? ਚਰਚਾ ਚੱਲਦੀ ਹੋਏਗੀ ਘਰ 'ਚ, ਸਕੂਲ 'ਚ, ਕਾਲਜ 'ਚ ਕੋਈ ਗੱਲ ਚੱਲਦੀ ਹੋਏਗੀ, ਕੀ ਲੱਗਦਾ?
ਸਕੂਲ 'ਚ ਤਾਂ ਕੀ ਚੱਲਣੀ ਕਿ ਅੱਗੇ ਕਹਿੰਦੇ ਸੀ ਕਿ ਸਾਰਿਆਂ ਨੂੰ ਜੌਬ ਦੇਵਾਂਗੇ, ਕੋਈ ਪ੍ਰੋਵਾਈਡ ਹੁੰਦੀਆਂ ਨਹੀਂ ਗੀਆਂ। ਬਸ ਲਾਰਾ ਲਾ ਦਿੰਦੇ ਆ ਵੀ ਹਾਂ ਵੋਟ ਲੈਣ ਲਈ ਬਸ, ਹੋਰ ਕੁਝ ਨਹੀਂ ਕਰਦੇ ਬਾਅਦ ਵਿੱਚ। ਅਸੀਂ ਸਾਰੇ ਟੀਵੀ ਦੇਖਦੇ ਆ ਤਾਂ ਕੁਝ ਨਹੀਂ ਹੁੰਦਾ।
ਕੁਛ ਨਹੀਂ ਲੱਗਦਾ। ਅੱਛਾ, ਹੁਣ ਦੋ ਸਾਲ ਹੋ ਗਏ ਆਮ ਆਦਮੀ ਪਾਰਟੀ ਸਰਕਾਰ ਬਣੀ ਨੂੰ, ਹੁਣ ਦੁਬਾਰਾ ਲੱਗਦਾ ਵੀ ਲੋਕ ਦੁਬਾਰਾ ਵਿਸ਼ਵਾਸ ਕਰਨਗੇ ਆਮ ਆਦਮੀ ਪਾਰਟੀ?
ਕੁਝ ਨਹੀਂ ਲੱਗਦਾ ਵਿਸ਼ਵਾਸ ਕਰਨਗੇ, ਤੇ ਚੰਗਾ ਕਾਂਗਰਸ ਸਹੀ ਹੈ।
ਅੱਛਾ, ਕਾਂਗਰਸ ਸਹੀ ਹੈ।
ਹਾਂਜੀ।
ਖਤਮ ਕਰਨ ਤੋਂ ਪਹਿਲਾਂ ਨਾ ਇੱਕ ਵਾਰੀ ਗੱਲ ਕੰਡਕਟਰ ਸਾਹਿਬ ਨਾਲ ਕਰ ਲਈਏ, ਜਿਹਨੇ ਨਹੀਂ ਤਾਂ ਸਾਡੀ ਟਿਕਟ ਕੱਟ ਦੇਣੀ ਆ ਉਹਨਾਂ ਨੇ, ਇਸ ਕਰਕੇ ਇੱਕ ਵਾਰੀ ਨਾ ਗੱਲ ਕਰ ਲੈਂਦੇ ਆ। ਤੁਸੀਂ ਹੋ ਕਿੱਥੇ ਦੇ?
ਮੈਂ ਇੱਥੇ ਦਾ ਹੀ ਹਾਂ, ਗੋਇੰਦਵਾਲ ਸਾਹਿਬ ਦਾ ਹੀ।
ਗੋਇੰਦਵਾਲ ਸਾਹਿਬ ਦਾ। ਇੱਕ ਮੁੱਦਾ ਜਿਹੜਾ ਤੁਸੀਂ ਵੋਟ ਤਾਂ ਪਾਓਗੇ? ਚਲੋ।
ਨਾ ਜੀ, ਮੈਂ ਨਹੀਂ ਪਾਈ।
ਪਾਣੀ ਨਹੀਂ, ਵੋਟ ਹੀ ਨਹੀਂ ਪਾਣੀ? ਐ ਨਾ ਕਹੋ, ਵੋਟ ਤਾਂ ਪਾਓ।
ਪਾਉਣੀ ਕਾਹਦੇ ਲਈ ਇਹਨਾਂ ਨੂੰ?
ਐ ਨਹੀਂ, ਵੋਟ ਜਿਹਨੂੰ ਮਰਜ਼ੀ ਪਾਓ, ਵੋਟ ਪਾਣੀ ਹੈ ਪਰ।
ਸਾਡੀਆਂ ਤਾਂ ਬੱਸਾਂ ਦਾ ਬੇੜਾ ਗਰਕ ਕਰਤਾ ਨਾ ਬੀਬੀਆਂ ਫ੍ਰੀ ਕਰਕੇ, ਨਹੀਂ ਤਾਂ ਗੱਡੀਆਂ ਭਰੀਆਂ ਜਾਣੀਆਂ ਸੀ। ਇਹ ਸਰ
ਤੇ ਤੁਸੀਂ ਇਹ ਸੋਚ ਕੇ ਵੋਟ ਪਾ ਦੋਗੇ ਕਿ ਹੁਣ ਬੀਬੀਆਂ ਨਹੀਂ ਬਿਠਾਣਗੇ?
ਇਹ ਸਰਕਾਰਾਂ ਦੀਆਂ ਗਲਤੀਆਂ ਹੀ ਆ ਸਾਰੀਆਂ।
ਹਾਂ, ਤੇ ਬਾਕੀ ਇਸ ਕਰਕੇ ਖਾਲੀ ਹੈ ਬਸ।
ਹਾਂ, ਇਸੇ ਕਰਕੇ ਖਾਲੀ ਹੈ, ਫ੍ਰੀ ਦੇ ਚੱਕਰ 'ਚ ਖਾਲੀ ਹੈ।
ਅੱਛਾ, ਪਰ ਇੱਕ ਗੱਲ ਦੱਸੋ ਮੈਨੂੰ ਛੋਟੀ ਜੀ, ਸਵਾਰੀਆਂ ਉਨੀਆਂ ਕੁ ਨੇ, ਬੱਸਾਂ ਉਨੀਆਂ ਰੱਖ ਸਕਦੀਆਂ ਨੇ, ਜੇ ਬੀਬੀਆਂ ਪੀਆਰਟੀਸੀ 'ਚ ਜਾ ਰਹੀਆਂ ਨੇ ਤਾਂ ਬੰਦੇ ਤਾਂ ਸਾਰੇ ਪ੍ਰਾਈਵੇਟ 'ਚ ਵੜ ਜਾਣਗੇ ਨਾ, ਉਹ ਤਾਂ ਉਧਰ ਵੀ ਟਿਕਟ ਲੱਗਣੀ ਹੈ, ਇੱਧਰ ਵੀ ਲੱਗਣੀ ਹੈ।
ਹਾਂਜੀ। ਨਹੀਂ, ਬੰਦੇ ਵੀ ਉੱਧਰ ਹੀ ਜਾਣੇ ਜਦੋਂ ਬੀਬੀਆਂ ਨਾਲ ਆ ਤੇ ਬੀਬੀ ਫ੍ਰੀ ਜਾਣੀ ਤੇ ਬੰਦੇ ਨੇ ਨਾਲ ਜਾਣਾ ਹੀ ਆ। ਇਹ ਵੀ ਖਿਆਲ ਰੱਖੋ ਨਾ ਤੁਸੀਂ ਹੁਣ।
ਅੱਛਾ ਅੱਛਾ, ਇਹ ਸਭ ਤੋਂ ਵੱਡੀ ਪਰੇਸ਼ਾਨੀ ਹੈ, ਹਲੇ ਹੱਲ ਕੋਈ ਨਹੀਂ ਹੋਇਆ।
ਹਾਂਜੀ। ਕੋਈ ਹੱਲ ਨਹੀਂ ਨਾ ਹੋਣਾ ਹੀ ਆ ਕੋਈ ਇਹਦਾ।
ਪਹਿਲਾਂ ਕਿੰਨਾ ਕੁ ਕਮਾ ਲੈਂਦੇ ਸੀ ਤੇ ਹੁਣ ਕਿੰਨਾ ਕਮਾ ਲੈਂਦੇ ਹੋ ਇਸ ਤੋਂ ਬਾਅਦ?
ਪਹਿਲਾਂ ਦੇਖ ਲਓ, ਇਹ ਲਾਈਨ ਲਾ ਕੇ ਜਾਣੀ ਹੈ ਗੱਡੀ।
ਇੱਥੇ ਪੂਰੀ ਭਰੀ ਹੋ ਤੇ ਹੁਣ ਅੱਧੀ ਹੋ ਗਈ ਹੈ, ਅੱਧੀ ਤੋਂ ਵੀ ਅੱਧੀ।
ਨਾ। ਹਾਂ, ਪੂਰੀ ਭਰ। ਹੁਣ ਅੱਧੀ ਤੋਂ ਅੱਧੀ, ਅੱਧੀਆਂ ਬੀਬੀਆਂ ਅੰਮ੍ਰਿਤਸਰ ਨੂੰ ਚੱਲ ਜਾਂਦੀਆਂ, ਅੱਧੀਆਂ ਮਖੂ ਨੂੰ ਚੱਲ ਜਾਂਦੀਆਂ ਸਰਕਾਰੀ ਗੱਡੀਆਂ ਤੇ। ਇੱਧਰ ਸਰਕਾਰੀ ਗੱਡੀਆਂ ਘੱਟ ਨੇ,
ਤਾਂ ਫਿਰ ਇਸੇ ਤੋਂ ਤੁਹਾਨੂੰ ਫਾਇਦਾ ਹੋ ਰਿਹਾ, ਸਰਕਾਰੀ ਗੱਡੀਆਂ ਘੱਟ ਨੇ।
ਨੁਕਸਾਨ ਹੋ ਰਿਹਾ ਨਾ।
ਨਹੀਂ, ਸਰਕਾਰੀ ਗੱਡੀਆਂ ਘੱਟ ਨੇ, ਫਿਰ ਪ੍ਰਾਈਵੇਟ ਤਾਂ ਵੱਧ ਨੇ।
ਪ੍ਰਾਈਵੇਟ ਨੂੰ ਮਿਲਦਾ ਕੀ ਆ? ਤੁਸੀਂ ਦੇਖ ਹੀ ਰਹੇ ਸਭ ਕੁਝ, ਤੁਹਾਡੇ ਸਾਹਮਣੇ ਚੱਲਣ ਡੀਆਂ। ਇਹ ਮਗਰ ਵੀ ਇਦਾਂ ਹੀ ਆਉਣੀਆਂ ਜਿੱਦਾਂ ਜਾਣ ਡੀਆਂ ਸਵਾਰੀ।
ਵੱਡੀ ਪਰੇਸ਼ਾਨੀ ਹੈਗੀ ਹੈ, ਹੈ ਨਾ?
ਹਾਂਜੀ।
ਪਰ ਵੋਟ ਜਿਹਨੂੰ ਮਰਜ਼ੀ ਪਾਇਓ, ਪਾਇਓ ਜ਼ਰੂਰ, ਹੈ ਨਾ? ਵੋਟ ਬਹੁਤ ਜ਼ਰੂਰੀ ਹੈ, ਹੈ ਨਾ? ਕਿਉਂਕਿ ਦੇਖੋ ਆਪਣਾ ਇੱਕ ਅਧਿਕਾਰ ਹੈ, ਜੇ ਆਪਾਂ ਉਹ ਵੀ ਪੂਰਾ ਨਹੀਂ ਕਰਾਂਗੇ ਤਾਂ ਫਿਰ ਫਾਇਦਾ ਕੀ ਹੋਇਆ ਡੈਮੋਕ੍ਰੇਸੀ ਦਾ?
ਵੋਟ ਦੀ ਤੇ ਚੋਟ ਮਾਰ ਕੇ ਤੁਸੀਂ ਫਾਇਦਾ ਲੈ ਸਕਦੇ ਹੋ।
ਸਹੀ ਗੱਲ ਹੈ, ਜਿਹਨੂੰ ਮਰਜ਼ੀ ਚੋਟ ਮਾਰੋ। ਇਸ ਕਰਕੇ ਹੁਣ ਅਸੀਂ ਸੁਲਤਾਨਪੁਰ ਲੋਧੀ ਥੋੜਾ ਜਿਹਾ ਸਫ਼ਰ ਰਹਿ ਗਿਆ, ਉਹ ਹੁਣ ਅਸੀਂ ਸ਼ਾਂਤੀਪੂਰਵਕ ਸੋਚ ਕੇ ਕਿ ਕਿੱਥੇ ਅੱਗੇ ਜਾਣਾ ਹੈ ਉਹ ਕੱਢਾਂਗੇ। ਇਸ ਕਰਕੇ ਤੁਸੀਂ ਦੇਖਦੇ ਰਹੋ ਲਾਰਾ ਲੱਪਾ ਲਾਰੀ, ਮੇਰੇ ਯਾਨੀ ਬਜ਼ਮ ਵਰਮਾ, ਤੇ ਤੁਸੀਂ ਦੇਖਦੇ ਰਹੋ Daily Post Punjab Haryana Himachal.
ਪ੍ਰਿਯੰਕਾ ਬਿੱਲੂ।
ਸਤਿ ਸ਼੍ਰੀ ਅਕਾਲ।